ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਹੋਪ ਸਾਰੇ ਵਧੀਆ ਹੋਣਗੇ। ਤੇ ਅੱਜ ਜਿਹੜੀ ਅਸੀਂ ਵੀਡੀਓ ਕਰਨ ਜਾ ਰਹੇ ਹਾਂ, ਇਸ ਵਿੱਚ ਹੈਗਾ ਮੇਰਾ ਮਨਪਸੰਦ ਦੀ ਕਿਤਾਬ, ਠੀਕ ਹੈ ਜੀ, ਪੰਜਾਬੀ ਵਿੱਚ ਹੈ। ਤੇ ਆਓ ਦੇਖਦੇ ਹਾਂ ਭੂਮਿਕਾ ਜਿਹੜੀ। ਕਿਤਾਬਾਂ ਬੱਚਿਆਂ ਅਤੇ ਵੱਡਿਆਂ ਦੀਆਂ ਚੰਗੀਆਂ ਦੋਸਤ ਮੰਨੀ ਜਾਂਦੀਆਂ ਹਨ ਮੰਨੀਆਂ ਜਾਂਦੀਆਂ ਹਨ। ਪੁਸਤਕਾਂ ਸਾਨੂੰ ਕਈ ਤਰ੍ਹਾਂ ਦੇ ਗਿਆਨ ਤੋਂ ਜਾਣੂ ਕਰਵਾਉਂਦੀਆਂ ਹਨ, ਜਿਸ ਕਾਰਨ ਇਹਨਾਂ ਨੂੰ ਗਿਆਨ ਦਾ ਭੰਡਾਰ ਵੀ ਮੰਨਿਆ ਜਾਂਦਾ ਹੈ ਅਤੇ ਇਹ ਮਨੁੱਖ ਨੂੰ ਸਹੀ ਮਾਰਗ ਚੁਣਨ ਲਈ ਪ੍ਰੇਰਿਤ ਵੀ ਕਰਦੀਆਂ ਹਨ। ਕਿਤਾਬ ਸਾਨੂੰ ਗਿਆਨ ਦੀਆਂ ਨਹੀਂ ਸਗੋਂ ਜਿਹੜੀ ਗੱਲਾਂ ਇਹ ਕਈ ਵਾਰ ਮਨ ਮਨੋਰੰਜਨ ਦਾ ਸਾਧਨ ਵੀ ਬਣ ਜਾਂਦੀਆਂ ਹਨ। ਅਤੇ ਕਿਤਾਬ ਪੜ੍ਹਦਿਆਂ ਹਰ ਵਿਅਕਤੀ ਆਪਣੀ ਪਸੰਦ ਹੁੰਦੀ ਹੈ।